ਆਓ ਜਿਹੜਾ ਫਰਕ ਤੂੰ ਬਾਬਾ ਮਿਟਾ ਕੇ ਗਿਆ, ਓ ਲੋਕਾਂ ਫੇਰ ਉਹੀ ਕੰਮ ਤੋਰ ਲਿਆ।
ਸੋ ਸਾਡੇ ਘਰ 'ਚ ਮੈਨੂੰ ਸਭ ਤੋਂ ਪਹਿਲਾਂ ਸਪੋਰਟ ਨਹੀਂ ਸੀ। ਇਹ ਵੀ ਥੋੜ੍ਹਾ ਟਾਈਮ ਹੀ ਹੋਇਆ ਜੀ, ਪਤਾ ਲੱਗਾ ਘਰਦਿਆਂ ਨੂੰ ਕਿ ਮੁੰਡਾ ਸਾਡਾ ਗਾਉਣ ਲੱਗ ਗਿਆ ਜੀ।
ਇੱਥੇ ਗੁਰੂ ਘਰ ਕਰਕੇ ਅੱਡ ਇਹਨਾਂ ਇੱਕ ਦੂਜੇ ਤੋਂ ਰਿਸ਼ਤਾ ਤੋੜ ਲਿਆ।
ਜੀ, ਮੈਨੂੰ ਬਚਪਨ ਤੋਂ ਸ਼ੌਂਕ ਸੀ ਜੀ।
ਜੀ ਜੀ।
ਹਾਂਜੀ, ਤੇ ਇਹ ਗੋਡ ਗਿਫਟ ਹੀ ਹੈ ਜੀ।
ਜੀ ਜੀ।
ਇਹ ਰੱਬ ਵੱਲੋਂ ਦਿੱਤਾ ਹੋਇਆ ਗਿਫਟ ਹੈ ਜੀ ਮੈਨੂੰ।
ਜੀ।
ਇੱਥੇ ਮਾੜੇ ਦੀ ਨਾ ਕੋਈ ਗੱਲ ਸੁਣੇ, ਤਕੜੇ ਦੀ ਹਾਮੀ ਭਰਦੇ ਨੇ।
ਪਹਿਲਾਂ ਮਾਹੌਲ ਬਹੁਤ ਖਰਾਬ ਸੀ, ਗਾਇਕਾਂ ਨਾਲ ਥੋੜ੍ਹੇ ਪੰਗੇ ਹੁੰਦੇ ਸੀ। ਸੋ ਹੁਣ ਤੇ ਜ਼ਮਾਨਾ ਚੇਂਜ ਹੋ ਗਿਆ ਜੀ ਥੋੜ੍ਹਾ, ਉਸ ਹਿਸਾਬ ਨਾਲ ਫਿਰ ਥੋੜ੍ਹਾ ਥੋੜ੍ਹਾ ਹੁਣ ਘਰਦਿਆਂ ਦਾ ਪਿਆਰ ਮਿਲ ਰਿਹਾ ਜੀ, ਵਧੀਆ ਰਿਸਪੌਂਸ ਮਿਲ ਰਿਹਾ ਜੀ।
ਇਹ ਬਣਾ ਕੇ ਮੁੱਦੇ ਧਰਮਾਂ ਦੇ ਆਪਸ 'ਚ ਰਹਿੰਦੇ ਲੜਦੇ ਨੇ।
ਤੁਹਾਨੂੰ ਪਤਾ ਜ਼ੀਰੋ ਲੈਵਲ ਤੋਂ ਸਟਾਰਟ ਕਰਨਾ ਇੱਕ ਚੰਗੇ ਲੈਵਲ ਤੇ ਜਾਣ ਲਈ, ਸੋ ਬਹੁਤ ਮਿਹਨਤ ਕਰਨੀ ਪੈਂਦੀ ਹੈ ਜੀ। ਸੋ ਮਿਹਨਤ ਜਾਰੀ ਹੈ ਜੀ। ਸੋ ਪਛੜਿਆ ਸਾਡਾ ਏਰੀਆ ਹੈ ਜੀ।
ਜੀ।
ਇੱਥੋਂ ਉੱਠ ਕੇ ਸੋ ਚੰਗੇ ਸ਼ਹਿਰਾਂ ਵੱਲ ਜਾਣਾ, ਸੋ ਚੰਗੇ ਫੈਮਲੀਆਂ ਨਾਲ, ਚੰਗੇ ਲੋਕਾਂ ਨਾਲ ਮਿਲਣਾ ਬਹੁਤ ਔਖਾ ਹੁੰਦਾ ਜੀ।
ਨੀ ਗੱਭਰੂ ਪਿਆਰਾਂ ਤੋਂ ਆ ਦੂਰ ਗੋਰੀਏ, ਨੀ ਵੈਸੇ ਮੁੰਡਾ ਰਹਿੰਦਾ ਪੂਰਾ ਬਣ ਠਣ ਕੇ।
ਤਰਨ ਤਾਰਨ ਸਾਹਿਬ ਏਰੀਏ ਦੇ ਜਿੰਨੇ ਵੀ ਵੱਡੇ ਮੇਲੇ ਨੇ, ਸੋ ਸਾਰਿਆਂ ਤੇ ਮੈਨੂੰ ਗਾਉਣ ਦਾ ਮੌਕਾ ਮਿਲਿਆ ਜੀ। ਸੋ ਵਧੀਆ ਪਿਆਰ ਮਿਲਿਆ ਜੀ।
ਜੀ। ਬਹੁਤ। ਸਤਿ ਸ਼੍ਰੀ ਅਕਾਲ ਦੋਸਤੋ, Great Punjab TV ਤੁਸੀਂ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਅਸੀਂ ਇਸ ਵੇਲੇ ਸਰਹੱਦੀ ਏਰੀਏ ਦੇ ਵਿੱਚ ਮੌਜੂਦ ਹਾਂ। ਜੀ ਹਾਂ, ਹਲਕਾ ਖੇਮਕਰਨ ਦਾ ਇਹ ਪਿੰਡ ਹੈ ਮਾੜੀ ਗੌੜ ਸਿੰਘ। ਤਾਂ ਇੱਥੋਂ ਦਾ ਇੱਕ ਫਨਕਾਰ ਤੁਹਾਡੇ ਨਾਲ ਮਿਲਾਉਣ ਵਾਸਤੇ ਲੈ ਕੇ ਆਏ, ਕਿਵੇਂ ਸਰਹੱਦੀ ਏਰੀਏ ਤੋਂ ਮਿਹਨਤ ਕਰਕੇ, ਕਿਵੇਂ ਸਰਹੱਦੀ ਏਰੀਏ ਤੋਂ ਉੱਠ ਕੇ ਅੱਜ ਪਿੰਡਾਂ ਦੇ ਵਿੱਚ, ਖਾੜਿਆਂ ਦੇ ਜਿਹੜਾ ਸਟੇਜਾਂ ਤੇ ਗਾਉਣਾ ਉਸ ਵੀਰ ਦੇ ਲਈ ਜਿਹੜਾ ਹੈ, ਉਹ ਸਟੇਜ ਤੱਕ ਪਹੁੰਚਿਆ ਹੈ ਵੀਰ, ਤੇ ਕਿਵੇਂ ਪਹੁੰਚਿਆ ਹੈ, ਗੱਲਬਾਤ ਕਰਕੇ ਜਾਣਦੇ ਆ। ਬੜੀ ਮਿਹਨਤ ਕੀਤੀ ਹੈ ਦੋਸਤੋ, ਅਤੇ ਸਰਹੱਦੀ ਏਰੀਏ ਦੇ ਪਿੰਡ ਦਾ ਇਹ ਕਲਾਕਾਰ ਬਿੱਲਾ ਸਿੱਧੂ ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਮਿਲਾਉਣ ਜਾ ਰਹੇ ਹਾਂ। ਵੀਰ ਸਾਡੇ ਨਾਲ ਮੌਜੂਦ ਆ। ਵੀਰੇ, ਮੈਂ ਚਾਹਾਂਗਾ ਗੱਲਾਂ ਬਾਤਾਂ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਪਿਆਰਾ ਜਿਹਾ ਗੀਤ ਆਪਣਾ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਉਹਨਾਂ ਦੇ ਸਨਮੁਖ ਕੀਤਾ ਜਾਵੇ।
ਸਭ ਤੋਂ ਪਹਿਲਾਂ ਹੀ ਧੰਨਵਾਦ ਜੀ।
ਜੀ ਜੀ।
ਮੈਂ ਪੰਜਾਬ ਦਾ ਸੱਚ ਜੋ ਤੁਹਾਡੇ ਸਾਹਮਣੇ ਪੇਸ਼ ਕਰਦਾ ਜੀ ਇੱਕ।
ਜੀ ਜੀ। ਜੀ ਜੀ।
ਸੋ ਛੋਟੇ ਬ੍ਰਦਰ ਨੇ ਲਿਖਿਆ ਜੀ ਇੱਕ ਬਹੁਤ ਵਧੀਆ।
ਜੀ ਜੀ।
ਆਓ ਜਿਹੜਾ ਫਰਕ ਤੂੰ ਬਾਬਾ ਮਿਟਾ ਕੇ ਗਿਆ, ਓ ਲੋਕਾਂ ਫੇਰ ਉਹੀ ਕੰਮ ਤੋਰ ਲਿਆ। ਇੱਥੇ ਗੁਰੂ ਘਰ ਕਰਕੇ ਅੱਡ ਇਹਨਾਂ ਇੱਕ ਦੂਜੇ ਨਾਲ ਰਿਸ਼ਤਾ ਤੋੜ ਲਿਆ। ਇੱਥੇ ਗੁਰੂ ਘਰ ਕਰਕੇ ਅੱਡ ਇਹਨਾਂ ਇੱਕ ਦੂਜੇ ਤੋਂ ਰਿਸ਼ਤਾ ਤੋੜ ਲਿਆ। ਇੱਥੇ ਮਾੜੇ ਦੀ ਨਾ ਕੋਈ ਗੱਲ ਸੁਣੇ, ਤਕੜੇ ਦੀ ਹਾਮੀ ਭਰਦੇ ਨੇ। ਇਹ ਬਣਾ ਕੇ ਮੁੱਦੇ ਧਰਮਾਂ ਦੇ ਆਪਸ 'ਚ ਰਹਿੰਦੇ ਲੜਦੇ ਨੇ। ਇਹ ਬਣਾ ਕੇ ਮੁੱਦੇ ਧਰਮਾਂ ਦੇ ਇੱਕ ਦੂਜੇ ਨਾਲ ਰਹਿੰਦੇ ਲੜਦੇ ਨੇ। ਇਹ ਬਣਾ ਕੇ ਮੁੱਦੇ ਧਰਮਾਂ ਦੇ।
ਕਿਆ ਬਾਤ ਹੈ, ਬਹੁਤ ਪਿਆਰੀ ਆਵਾਜ਼ ਵੀ ਹੈ ਤੇ ਬਹੁਤ ਪਿਆਰਾ ਜਿਹੜਾ ਹੈ ਉਹ ਵੀਰ ਦਾ ਅੰਦਾਜ਼ ਵੀ ਹੈ। ਮੈਂ ਚਾਹਾਂਗਾ ਬਈ ਜੀ, ਵੀਰੇ ਆਪਣੇ ਬਾਰੇ ਜਿਹੜਾ ਹੈ ਉਹ ਦੱਸਿਓ, ਪਿੰਡ ਕੀ ਹੈ, ਪਿਤਾ ਜੀ ਦਾ ਨਾਮ ਕੀ ਹੈ? ਮੈਂ ਚਾਹਾਂਗਾ ਆਪਣੇ ਬਾਰੇ ਬਿੱਲਾ ਸਿੱਧੂ ਜੀ ਜ਼ਰੂਰ ਦੱਸਣ ਜੀ।
ਪਿੰਡ ਆਪਣਾ ਮਾੜੀ ਗੌੜ ਸਿੰਘ ਹੈ ਜੀ।
ਜੀ ਜੀ।
ਸੋ ਮੇਰੇ ਫਾਦਰ ਸਾਹਿਬ ਦਾ ਨਾਮ ਹਰਪਾਲ ਸਿੰਘ ਹੈ ਜੀ।
ਜੀ ਜੀ।
ਸੋ ਇੱਕ ਡਾਕਖਾਨੇ 'ਚ ਕੰਮ ਕਰਦੇ ਨੇ ਜੀ।
ਜੀ ਜੀ।
ਸੋ ਬਹੁਤ ਵਧੀਆ ਮੈਨੂੰ ਘਰੋਂ ਸਪੋਰਟ ਮਿਲ ਰਿਹਾ ਜੀ ਹੁਣ।
ਜੀ ਜੀ।
ਸੋ ਸਭ ਤੋਂ ਪਹਿਲਾਂ ਤਾਂ ਬਹੁਤ ਘਰ ਦੇ ਨਹੀਂ ਸੀ, ਚੰਗਾ ਨਹੀਂ ਸਮਝਦੇ ਇਹ ਚੀਜ਼ ਨੂੰ। ਅੱਛਾ। ਸੋ ਹੁਣ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਘਰ ਵੱਲੋਂ ਵੀ।
ਅੱਛਾ ਜੀ।
ਹਾਂਜੀ।
ਪਿੰਡਾਂ 'ਚ ਮੇਲਿਆਂ ਤੇ ਜਾ ਰਹੇ?
ਪਿੰਡਾਂ 'ਚ ਮੇਲਿਆਂ ਤੇ ਜਾ ਰਹੇ ਹਾਂ ਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਸੋ ਤੁਹਾਨੂੰ ਪਤਾ ਜ਼ੀਰੋ ਲੈਵਲ ਤੋਂ ਸਟਾਰਟ ਕਰਨਾ ਇੱਕ ਚੰਗੇ ਲੈਵਲ ਤੇ ਜਾਣ ਲਈ, ਸੋ ਬਹੁਤ ਮਿਹਨਤ ਕਰਨੀ ਪੈਂਦੀ ਹੈ ਜੀ। ਸੋ ਮਿਹਨਤ ਜਾਰੀ ਹੈ ਜੀ ਸਾਡੀ।
ਮਿਹਨਤ ਜਾਰੀ।
ਹਾਂਜੀ।
ਅੱਛਾ ਜੀ।
ਹਾਂਜੀ, ਬਿਲਕੁਲ ਜੀ।
ਤੇ ਨਾਮ ਜਿਹੜਾ ਪੂਰਾ ਬਿੱਲਾ ਸਿੱਧੂ ਹੈ ਕਿ ਜਾਂ ਹੋਰ ਵੀ ਹੈ ਜੀ ਨਾਮ?
ਨਾਮ ਬਿੱਲਾ ਸਿੱਧੂ ਹੈ ਜੀ। ਮੇਰਾ ਪੂਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਅੱਛਾ ਜੀ।
ਸੋ ਛੋਟੇ ਹਾਂਜੀ।
ਹਰਪ੍ਰੀਤ ਸਿੰਘ ਬਿੱਲਾ ਸਿੱਧੂ। ਜੀ, ਜੀ।
ਛੋਟੇ ਹੁੰਦਿਆਂ ਤੋਂ ਨਾਮ ਹਰਪ੍ਰੀਤ ਸਿੰਘ ਹੈ ਜੀ।
ਜੀ, ਜੀ।
ਸੋ ਹੌਲੀ ਹੌਲੀ ਇਹ ਬਦਲ ਗਿਆ ਜੀ ਨਾਮ, ਬਿੱਲਾ ਸਿੱਧੂ ਬਣ ਗਿਆ ਜੀ।
ਜੀ। ਗਾਉਣ ਦੇ ਵਿੱਚ ਪਰਿਵਾਰ 'ਚ ਤੁਹਾਡੇ ਤੋਂ ਪਹਿਲਾਂ ਵੀ ਕੋਈ ਰੁਚੀ ਰੱਖਦਾ ਸੀ ਜਾਂ ਫਿਰ ਤੁਸੀਂ ਇਸ ਗਾਇਕੀ ਵਾਲੇ ਪਾਸੇ ਆਏ ਜੀ?
ਨਹੀਂ ਜੀ, ਪਰਿਵਾਰ 'ਚ ਕੋਈ ਨਹੀਂ ਜੀ ਇਸ ਤਰ੍ਹਾਂ ਦਾ।
ਜੀ, ਜੀ।
ਸੋ ਮੇਰਾ ਸਟਾਰਟਿੰਗ ਤੋਂ ਸ਼ੌਂਕ ਸੀ ਜੀ।
ਜੀ ਜੀ।
ਸੋ ਇਸ ਕੰਮ ਵੱਲ। ਸੋ ਸਾਡੇ ਘਰ 'ਚ ਮੈਨੂੰ ਸਭ ਤੋਂ ਪਹਿਲਾਂ ਸਪੋਰਟ ਨਹੀਂ ਸੀ। ਸੋ ਇਹ ਵੀ ਥੋੜ੍ਹਾ ਟਾਈਮ ਹੀ ਹੋਇਆ ਜੀ, ਪਤਾ ਲੱਗਾ ਘਰਦਿਆਂ ਨੂੰ ਕਿ ਮੁੰਡਾ ਸਾਡਾ ਗਾਉਣ ਲੱਗ ਗਿਆ ਜੀ।
ਜੀ ਜੀ।
ਸੋ ਮੇਰੇ ਚਾਚਾ ਜੀ ਸੀ, ਆਰਮੀ ਸੀਗੀ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਉਹਨਾਂ ਨੂੰ ਸ਼ੌਂਕ ਸੀਗਾ ਜੀ।
ਜੀ ਜੀ।
ਉਹਨਾਂ ਨੇ ਘਰੇ ਗੱਲ ਕੀਤੀ ਸੀ ਜੀ। ਘਰੇ ਫਿਰ ਘਰ ਦੇ ਨਹੀਂ ਸੀ ਮੰਨਦੇ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਪੁਰਾਣੇ ਗਾਇਕਾਂ ਦੀ ਗੱਲ ਕੀਤੀ ਜਾਵੇ ਜੀ, ਪਹਿਲਾਂ ਮਾਹੌਲ ਬਹੁਤ ਖਰਾਬ ਸੀ, ਗਾਇਕਾਂ ਨਾਲ ਥੋੜ੍ਹੇ ਪੰਗੇ ਹੁੰਦੇ ਸੀ।
ਜੀ। ਜੀ।
ਸੋ ਹੁਣ ਤੇ ਜ਼ਮਾਨਾ ਚੇਂਜ ਹੋ ਗਿਆ ਜੀ ਥੋੜ੍ਹਾ, ਉਸ ਹਿਸਾਬ ਨਾਲ ਫਿਰ ਥੋੜ੍ਹਾ ਥੋੜ੍ਹਾ ਹੁਣ ਘਰਦਿਆਂ ਦਾ ਪਿਆਰ ਮਿਲ ਰਿਹਾ ਜੀ, ਵਧੀਆ ਰਿਸਪੌਂਸ ਮਿਲ ਰਿਹਾ ਜੀ।
ਜੀ ਜੀ।
ਲੋਕਾਂ ਦਾ ਵੀ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਜੀ ਜੀ।
ਸੋ ਬਹੁਤ ਵਧੀਆ ਜੀ।
ਪਿੰਡ ਵਾਲੇ ਵੀ ਖੁਸ਼ ਨੇ ਕਿ ਸਾਡੇ ਪਿੰਡ ਤੋਂ ਕੋਈ ਉੱਠ ਕੇ ਤੇ ਗਾਇਕੀ ਦੀ ਇਸ ਲਾਈਨ ਦੇ ਵਿੱਚ ਜਿਹੜਾ ਨਾਮ ਕਮਾ ਰਿਹਾ।
ਬਿਲਕੁਲ। ਹਾਂਜੀ, ਬਹੁਤ ਖੁਸ਼ ਨੇ ਜੀ, ਪਿਆਰ ਮਿਲ ਰਿਹਾ ਜੀ। ਤੁਹਾਨੂੰ ਪਤਾ ਇੱਕ ਬਾਰਡਰ ਏਰੀਆ 'ਚੋਂ ਉੱਠਣਾ, ਸੋ ਪਛੜਿਆ ਸਾਡਾ ਏਰੀਆ ਹੈ ਜੀ।
ਜੀ ਜੀ। ਜੀ।
ਇੱਥੋਂ ਉੱਠ ਕੇ ਸੋ ਚੰਗੇ ਸ਼ਹਿਰਾਂ ਵੱਲ ਜਾਣਾ, ਸੋ ਚੰਗੇ ਫੈਮਲੀਆਂ ਨਾਲ, ਚੰਗੇ ਲੋਕਾਂ ਨਾਲ ਮਿਲਣਾ ਬਹੁਤ ਔਖਾ ਹੁੰਦਾ ਜੀ।
ਜੀ, ਜੀ।
ਸੋ ਮਹਾਰਾਜ ਬਹੁਤ ਵਧੀਆ ਆਪਣਾ ਸਾਥ ਦੇ ਰਿਹਾ ਜੀ।
ਜੀ ਜੀ।
ਸੋ ਲੱਗੇ ਆ ਜੀ, ਹੌਲੀ ਹੌਲੀ ਮੁਕਾਮ ਫੜਾਂਗੇ।
ਜੀ।
ਰੇਸ ਫੜੀ ਹੈ ਜੀ।
ਕਿਆ ਬਾਤ ਹੈ।
ਹੌਲੀ ਹੌਲੀ ਅੱਗੇ ਜਾ ਰਹੇ ਹਾਂ।
ਕਿਆ ਬਾਤ।
ਸੋ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਜੀ ਜੀ।
ਸੋ
ਕਿਹੜੇ ਕਿਹੜੇ ਗੀਤ ਜਿਹੜੇ ਨੇ ਉਹ ਬਿੱਲਾ ਸਿੱਧੂ ਦੇ ਮਾਰਕੀਟ ਦੇ ਵਿੱਚ ਆਏ ਨੇ, ਉਹਨਾਂ ਦੇ ਨਾਮ ਦੱਸਿਓ ਜੀ।
ਸੋ ਇੱਕ ਤਾਂ ਸਾਡਾ ਜੀ ਕ੍ਰਿਮੀਨਲ ਪਿਕਚਰ ਸੌਂਗ ਆਇਆ ਜੀ, ਇੱਕ ਠਾਹ ਸੌਂਗ ਆਇਆ ਜੀ।
ਅੱਛਾ ਜੀ।
ਬਿਲਕੁਲ ਜੀ, ਬਹੁਤ ਪਿਆਰ ਮਿਲਿਆ ਜੀ।
ਜੀ ਜੀ।
ਹਾਂਜੀ, ਬਿਲਕੁਲ। ਹੋ ਲੰਡੀ ਜੀਪ ਆਰਮੀ ਦੀ, ਰੇਂਜਾਂ ਥੱਲੇ ਕਾਲੀਆਂ, ਟੈਡੀ ਆ ਕਬੂਤਰ ਤੇ ਨੁੱਕਰੀਆਂ ਪਾਲੀਆਂ। ਉੱਠ ਤੜਕੇ ਹੀ ਛਕ ਲਈਦੀ, ਓ ਛਕ ਲਈਦੀ ਨੀ ਡੱਬੀ ਚਾਂਦੀ ਵਾਲੀ ਰੱਖਦਾ ਸਰ੍ਹਾਣੇ ਉੱਤੇ ਲਿਖਿਆ ਕਰੀਮੀਨਲ ਨੀ, ਕਰੀਮੀਨਲ ਨੀ, ਸੱਜੀ ਕੰਧ ਤੇ ਆ ਫੋਟੋ ਲੱਗੀ ਠਾਣੇ। ਹੋ ਲਿਖਿਆ ਕਰੀਮੀਨਲ ਨੀ, ਕਰੀਮੀਨਲ ਨੀ, ਸੱਜੀ ਕੰਧ ਤੇ ਆ ਫੋਟੋ ਲੱਗੀ ਠਾਣੇ।
ਨੀ ਗੱਭਰੂ ਪਿਆਰਾਂ ਤੋਂ ਆ ਦੂਰ ਗੋਰੀਏ, ਨੀ ਵੈਸੇ ਮੁੰਡਾ ਰਹਿੰਦਾ ਪੂਰਾ ਬਣ ਠਣ ਕੇ। ਵੈਰੀਆਂ ਨੂੰ ਸਦਾ ਖੂੰਜੇ ਲਾ ਕੇ ਰੱਖੀਦਾ, ਯਾਰਾਂ ਨਾਲ ਖੜੀਦਾ ਹਿੱਕ ਤਾਣ ਕੇ। ਹੋ ਜੜ੍ਹਾਂ ਵਿੱਚੋਂ ਖੇੜ ਸੁੱਟ ਗਏ, ਹਾਏ ਖੇੜ ਸੁੱਟ ਗਏ ਨੀ ਜਿਹੜੇ ਬਣਦੇ ਆ ਖੁੰਡ ਪੁਰਾਣੇ। ਹੋ ਲਿਖਿਆ ਕਰੀਮੀ ਨਾਲ ਨੀ, ਕਰੀਮੀ ਨਾਲ ਨੀ, ਸੱਜੀ ਕੰਧ ਤੇ ਆ ਫੋਟੋ ਲੱਗੀ ਠਾਣੇ। ਹੋ ਲਿਖਿਆ ਕਰੀਮੀ ਨਾਲ ਨੀ, ਕਰੀਮੀ ਨਾਲ ਨੀ, ਸੱਜੀ ਕੰਧ ਤੇ ਆ ਫੋਟੋ ਲੱਗੀ ਠਾਣੇ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ ਤੇ ਬਹੁਤ ਪਿਆਰਾ ਵੀਰ ਦਾ ਅੰਦਾਜ਼ ਵੀ ਹੈ। ਬਾਈ ਜੀ, ਕੋਈ ਉਸਤਾਦ ਵੀ ਧਾਰਨ ਦਾ ਮੌਕਾ ਮਿਲਿਆ ਜਾਂ ਧਾਰਿਆ ਜਾਂ ਕਿਸੇ ਤੋਂ ਸਿੱਖਿਆ, ਇਹ ਜ਼ਰੂਰ ਦੱਸਿਓ ਜੀ।
ਇਹ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮੈਨੂੰ ਬਚਪਨ ਤੋਂ ਸ਼ੌਂਕ ਸੀ ਜੀ।
ਜੀ ਜੀ।
ਹਾਂਜੀ, ਤੇ ਇਹ ਗੋਡ ਗਿਫਟ ਹੀ ਹੈ ਜੀ।
ਜੀ ਜੀ।
ਇਹ ਰੱਬ ਵੱਲੋਂ ਦਿੱਤਾ ਹੋਇਆ ਗਿਫਟ ਹੈ ਜੀ ਮੈਨੂੰ।
ਜੀ।
ਹਾਂਜੀ।
ਪਰਿਵਾਰ ਦੀ ਕਿਹੋ ਜਿਹੀ ਸਪੋਰਟ ਹੈ ਜੀ?
ਪਰਿਵਾਰ ਦੀ ਸਪੋਰਟ ਪਹਿਲਾਂ ਨਹੀਂ ਸੀ ਜੀ, ਮੈਂ ਤੁਹਾਨੂੰ ਦੱਸ ਕੇ ਹਟਿਆ ਥੋੜ੍ਹਾ ਟਾਈਮ ਪਹਿਲਾਂ ਜੀ, ਕਿਉਂਕਿ ਕੁਝ ਸਮਾਂ ਪਹਿਲਾਂ ਪੰਜਾਬ ਦੇ ਹਾਲਾਤ ਨਹੀਂ ਸੀ ਠੀਕ ਜੀ।
ਜੀ ਜੀ।
ਇਸ ਕਰਕੇ ਗਾਇਕਾਂ ਨੂੰ ਬਹੁਤ ਮਾੜਾ ਸਮਝਿਆ ਜਾਂਦਾ ਸੀ ਪਹਿਲਾਂ।
ਜੀ।
ਚਲੋ ਹੁਣ ਸਮੇਂ ਦੇ ਹਿਸਾਬ ਨਾਲ ਚੇਂਜ ਹੋ ਗਿਆ ਜੀ। ਸੋ ਸਭ ਕੁਝ ਚੇਂਜ ਹੋ ਗਿਆ, ਉਸ ਹਿਸਾਬ ਨਾਲ ਅੱਜ ਕੱਲ੍ਹ ਸਭ ਕੁਝ ਦੌਰ ਚੇਂਜ ਹੈ ਜੀ।
ਜੀ ਜੀ।
ਸੋ ਹੁਣ ਪਰਿਵਾਰ ਦਾ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਜੀ ਜੀ।
ਮੇਰੇ ਫਾਦਰ ਸਾਹਿਬ ਦਾ ਬਹੁਤ ਰਿਸਪੌਂਸ ਮਿਲ ਰਿਹਾ ਜੀ। ਹਾਂਜੀ।
ਬਿੱਲਾ ਸਿੱਧੂ ਕਿਹੜੇ ਕਲਾਕਾਰ ਨੂੰ, ਕਿਹੜੇ ਫਨਕਾਰ ਨੂੰ ਜ਼ਿਆਦਾ ਸੁਣਦੇ ਨੇ?
ਮੈਂ ਬਿਲਕੁਲ ਜੀ, ਮੈਂ ਰਣਜੀਤ ਬਾਵਾ ਜੀ ਨੂੰ ਸੁਣਦਾ ਜੀ।
ਜੀ।
ਸੋ ਕੋਸ਼ਿਸ਼ ਕਰੀਦੀ ਉਹਨਾਂ ਵਰਗਾ ਗਾਇਆ ਜਾਵੇ, ਮੁਕਾਮ ਉੱਚੇ ਤੱਕ ਪਹੁੰਚਿਆ ਜਾਵੇ ਜੀ।
ਜੀ ਜੀ। ਜੀ।
ਸੋ ਬਹੁਤ ਮਿਹਨਤ ਕਰ ਰਹੇ ਹਾਂ, ਹੌਲੀ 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 ਦੂਰੀ ਇਹ ਤੈਅ ਕਰਾਂਗੇ ਜੀ।
ਜੀ। ਅੱਛਾ ਜੀ।
ਸੋ ਹਾਂਜੀ।
ਜਿਹੜਾ ਸੁਪਨਾ ਹੈ, ਦੋ ਗੀਤ।
ਹਾਂਜੀ, ਟਾਰਗੇਟ ਸਾਡਾ ਇਹੀ ਹੈ ਜੀ, ਚੰਗੇ ਮੁਕਾਮ ਤੱਕ ਪਹੁੰਚਿਆ ਜਾਵੇ।
ਜੀ ਜੀ।
ਜਿਹੜੀਆਂ ਇਮਾਰਤਾਂ ਨੂੰ ਹੱਥ ਲਾਉਣਾ ਜੀ, ਉਹਨਾਂ ਨੂੰ ਹੱਥ ਲਾਇਆ ਜਾਵੇ।
ਅੱਛਾ ਜੀ।
ਸੋ ਬਹੁਤ ਵਧੀਆ ਅਸੀਂ ਸੋਚ ਰੱਖੀ ਹੈ ਜੀ। ਸੋ ਚੰਗਾ ਗਾਇਆ ਜਾਵੇ, ਚੰਗਾ ਸਾਹਮਣੇ ਪੇਸ਼ ਕੀਤਾ ਜਾਵੇ ਜੀ।
ਤਾਂ ਬਾਈ ਜੀ, ਬਹੁਤ ਪਿਆਰੀ ਆਵਾਜ਼ ਹੈ, ਅੰਦਾਜ਼ ਵੀ ਬਹੁਤ ਪਿਆਰਾ ਹੈ। ਮੈਂ ਚਾਹਾਂਗਾ ਇੱਕ ਗੀਤ ਤੁਸੀਂ ਆਪਣਾ ਸੁਣਾਇਆ ਹੈ ਤੇ ਇੱਕ ਗੀਤ ਹੋਰ ਜਿਹੜਾ ਹੈ, ਜਿਹੜਾ ਤੁਸੀਂ ਕਹਿ ਰਹੇ ਨਵਾਂ ਵੀ ਆ ਰਿਹਾ, ਉਹ ਕਿਹੜਾ ਗੀਤ ਹੈ? ਮੈਂ ਚਾਹਾਂਗਾ ਸਾਡੇ ਦਰਸ਼ਕਾਂ ਨੂੰ ਸੁਣਾਇਆ ਜਾਵੇ।
ਸੋ ਸਾਡਾ ਇੱਕ ਵਾਰ ਦਾ Song ਆ ਜੀ।
ਜੀ ਜੀ।
ਉਹ ਕੁਝ ਕੁ ਸਮੇਂ ਦੇ ਵਿੱਚ ਆਪਾਂ ਪੇਸ਼ ਕਰਾਂਗੇ ਜੀ। ਉਹਦੇ ਮੈਂ ਚੰਦ ਕੁ ਬੋਲ ਤੁਹਾਡੇ ਪੇਸ਼ ਕਰਦਾ ਜੀ।
ਜੀ ਜੀ।
ਹਾਏ ਕੱਲ੍ਹ ਦੀ ਹੀ ਚੱਲੀ ਜਾਂਦੀ ਇੱਕੋ ਹੀ ਨਿਊਜ਼ ਵੇ, ਦੱਸ ਕਿਹੜੇ ਵੈਲੀ ਦੇ ਤੂੰ ਢਾਹ ਤੇ ਫਿਊਜ਼ ਵੇ। ਹਾਏ ਫੋਨ ਵੀ ਨਹੀਂ ਚੱਕਦਾ ਨਾ ਦਿੰਨਾ ਏ ਜਵਾਬ ਤੂੰ, ਦੱਸ ਕਿਹਦੀ ਜ਼ਿੰਦਗੀ ਦੇ ਲਾਉਣਾ ਏ ਹਿਸਾਬ ਤੂੰ। ਮੈਨੂੰ ਲੱਗੀ ਜਾਂਦਾ ਡਰ ਕਿਉਂ ਨਹੀਂ ਆਉਂਦਾ ਵੇ ਤੂੰ ਘਰ, ਲੱਗੀ ਜਾਂਦਾ ਡਰ ਕਿਉਂ ਨਹੀਂ ਆਉਂਦਾ ਵੇ ਤੂੰ ਘਰ। ਦੱਸ ਚੰਨਾ ਕਿੱਡੀ ਕਾਲੀ ਰਾਤ ਹੋ ਗਈ ਵੇ, ਸਾਰੇ ਸ਼ਹਿਰ ਵਿੱਚ ਨਾਕਾਬੰਦੀ ਹੋਈ ਫਿਰਦੀ, ਐਡੀ ਦੱਸ ਕਿਹੜੀ ਵਾਰਦਾਤ ਹੋ ਗਈ। ਸ਼ਹਿਰ ਵਿੱਚ ਨਾਕਾਬੰਦੀ ਹੋਈ ਫਿਰਦੀ, ਐਡੀ ਦੱਸ ਕਿਹੜੀ ਵਾਰਦਾਤ ਹੋ ਗਈ।
ਅੱਗੇ ਮੁੰਡੇ ਦੇ ਬੋਲ ਆ ਜੀ।
ਹਾਏ ਕੱਲ੍ਹ ਦੇ ਹੀ ਗੱਡੀਆਂ ਤੇ ਚੜ੍ਹੇ ਪਏ ਆਂ, ਡੱਬਾਂ ਨਾਲ ਅਸਲੇ ਵੀ ਖਰੇ ਪਏ ਆ। ਭਾਵੇਂ ਮੁੰਡਾ ਦੋਸ਼ੀ ਨੀ ਕਰਾਰ ਹੋ ਗਿਆ, ਇਹ ਨਾ ਸਮਝੀਂ ਤੂੰ ਪਿੰਡ ਨੂੰ ਫਰਾਰ ਹੋ ਗਿਆ। ਬਿਨਾਂ ਗੱਲੋਂ ਨਾ ਤੂੰ ਸਹਿਮ, ਥੋੜ੍ਹਾ ਲੱਗ ਜਾਣਾ ਟਾਈਮ, ਬੜੇ ਡੂੰਘੀ ਥਾਂ ਤੇ ਹੱਥ ਨੀ ਫਸਾਏ। ਹੋ ਚੰਡੀਗੜ੍ਹ ਹੋਣ ਖੜਕੇ ਮੁੰਡੇ ਪਿੰਡਾਂ ਵਾਲੇ ਅਸਲਾ ਲਿਆਏ। ਨੀ ਚੰਡੀਗੜ੍ਹ ਹੋਣ ਖੜਕੇ ਮੁੰਡੇ ਮਾਝੇ ਵਾਲੇ ਅਸਲਾ ਲਿਆਏ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼। ਪਿੰਡ ਮਾੜੀ ਗੌੜ ਸਿੰਘ ਤੋਂ ਉੱਠ ਕੇ ਕਿਹੜੇ ਕਿਹੜੇ ਫਨਕਾਰ ਨੂੰ, ਕਲਾਕਾਰ ਨੂੰ ਕਿਹੜੇ ਕਿਹੜੇ ਥਾਂ ਤੇ ਸਟੇਜਾਂ ਤੇ ਜਾਣ ਦਾ ਮੌਕਾ ਮਿਲਿਆ ਹੈ ਬਿੱਲੇ ਸਿੱਧੂ ਨੂੰ, ਮੈਂ ਚਾਹਾਂਗਾ ਜ਼ਰੂਰ ਦੱਸਿਓ ਜੀ।
ਮੈਂ ਜੀ ਆਪਣੇ ਤਰਨ ਤਾਰਨ ਸਾਹਿਬ ਏਰੀਏ ਦੇ ਜਿੰਨੇ ਵੀ ਵੱਡੇ ਮੇਲੇ ਨੇ, ਸੋ ਸਾਰਿਆਂ ਤੇ ਮੈਨੂੰ ਗਾਉਣ ਦਾ ਮੌਕਾ ਮਿਲਿਆ ਜੀ। ਸੋ ਵਧੀਆ ਪਿਆਰ ਮਿਲਿਆ ਜੀ। ਬਹੁਤ ਵਧੀਆ ਪਿਆਰ ਮਿਲਿਆ ਜੀ। ਸੋ ਅੱਗੇ ਕੋਸ਼ਿਸ਼ ਆ ਵੀ ਹੋਰ ਚੰਗਾ ਕੀਤਾ ਜਾਵੇ ਜੀ।
ਅੱਛਾ ਜੀ।
ਹਾਂਜੀ।
ਮੈਂ ਚਾਹਾਂਗਾ, ਕ੍ਰਿਮੀਨਲ ਸੌਂਗ ਇੱਕ ਸੁਣਾਇਆ ਤੁਸੀਂ, ਇੱਕ ਜਿਹੜਾ ਤੁਹਾਡਾ ਹੋਰ ਮਾਰਕੀਟ ਦੇ ਵਿੱਚ ਸੌਂਗ ਆਇਆ ਇੱਕ, ਉਹ ਸੁਣਨ ਵਾਲਾ ਰਹਿ ਗਿਆ। ਉਹ ਗੀਤ ਤੁਸੀਂ ਕੱਢ ਲਓ, ਅਸੀਂ ਚਾਹਾਂਗੇ ਸਥਾਈ ਅੰਤਰਾ ਤੇ ਅੰਤਰਾ ਅਸੀਂ ਉਹਦਾ ਵੀ ਸੁਣਨਾ ਹੈ ਜੀ। ਤੁਹਾਡੇ ਕੋਲ ਦੋ ਗੀਤ ਤੁਹਾਡੇ ਆਏ, ਉਹਨਾਂ ਦੇ ਵਿੱਚੋਂ ਇੱਕ ਤੁਸੀਂ ਸੁਣਾਇਆ, ਇੱਕ ਆਉਣ ਵਾਲਾ ਤੁਸੀਂ ਸੁਣਾਇਆ ਜੀ।
ਜੀ ਜੀ ਜੀ।
ਸਭ ਕੁਝ ਕਰਕੇ ਕਲੀਨ ਜੱਟੀਏ, ਮੁੰਡਾ ਹੁਣ ਹੋ ਗਿਆ ਰੰਗੀਨ ਜੱਟੀਏ। ਖਾਧੀ ਪੀਤੀ ਵਿੱਚ ਤੇਰੀ ਯਾਦ ਆ ਗਈ, ਤੇਰਾ ਪੁਤਲਾ ਬਣਾ ਕੇ ਮਾਰੇ ਫੈਰ ਜੱਟੀਏ। ਸੋਚੀਂ ਨਾ ਤੂੰ ਮੁੰਡਾ ਕਿਤੇ ਮਰ ਜੂ ਰਕਾਨੇ, ਨੀ ਕਰ ਲੈ ਤਿਆਰੀ ਤੂੰ ਵੀ ਤਾਂ ਦੀ ਕੁੜੇ। ਖਾਧੀ ਪੀਤੀ ਵਿੱਚ ਸਾਹਮਣੇ ਜੇ ਆ ਗਈ, ਹਾਏ ਗੋਲੀ ਮਾਰੂ ਮੱਥੇ ਵਿੱਚ ਠਾਹ ਨੀ ਕੁੜੇ। ਖਾਧੀ ਪੀਤੀ ਵਿੱਚ ਸਾਹਮਣੇ, ਗੋਲੀ ਮਾਰੂ ਮੱਥੇ ਵਿੱਚ ਠਾਹ ਨੀ ਕੁੜੇ।
ਕਿਆ ਬਾਤ ਹੈ।
ਸੁਣਾਉਣਾ ਜੀ ਇਸੇ ਸੌਂਗ ਦਾ ਹੀ।
ਨੀ ਪਹਿਲਾਂ ਹੁੰਦੇ ਸੀਗੇ ਯਾਰ, ਹੁਣ ਰਹਿ ਗਿਆ ਏ ਇਕੱਲਾ। ਔਖੇ ਵੇਲਿਆਂ 'ਚ ਛੱਡ ਦਿੱਤਾ ਮੇਰਾ ਕੁੜੇ ਪੱਲਾ। ਕੋਲੇ ਕੋਈ ਵੀ ਨਿਸ਼ਾਨੀ ਰਹਿਣ ਦਿੱਤੀ ਨਾ ਕੁੜੇ। ਵੱਟ ਮਾਰ ਕੇ ਮੈਂ ਭੰਨ ਦਿੱਤਾ ਤੇਰਾ ਸੀਗਾ ਛੱਲਾ। ਜਾ ਜਾ ਤੁਰਦਾ ਤੂੰ ਜਿਹਦੇ ਨਾਲ ਜਾਣਾ ਚਾਹੁੰਨੀ ਐ ਨੀ ਬਿੱਲਾ, ਕਰੇ ਨਾ ਕਿਸੇ ਦੀ ਪਰਵਾਹ ਨਾ ਕੁੜੇ। ਓ ਖਾਧੀ ਪੀਤੀ ਵਿੱਚ ਸਾਹਮਣੇ ਜੇ ਆ ਗਈ, ਹਾਏ ਗੋਲੀ ਮਾਰੂ ਮੱਥੇ ਵਿੱਚ ਠਾਹ ਨੀ ਕੁੜੇ। ਖਾਧੀ ਪੀਤੀ ਵਿੱਚ ਸਾਹਮਣੇ ਜੇ ਆ ਗਈ, ਹਾਏ ਗੋਲੀ ਮਾਰੂ ਮੱਥੇ ਵਿੱਚ ਠਾਹ ਨੀ ਕੁੜੇ।
ਕਿਆ ਬਾਤ ਹੈ। ਜਾਂਦੇ ਜਾਂਦੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਸੋਸ਼ਲ ਮੀਡੀਆ ਤੇ, ਕੀ ਸੰਦੇਸ਼ ਸੁਨੇਹਾ ਕਿ ਚੰਗਾ ਗਾਓ, ਚੰਗਾ ਸੁਣੋ ਅਤੇ ਆਪਣੇ ਮਾਤਾ ਪਿਤਾ ਦੀ ਜਿਹੜੀ ਹੈ ਉਹ ਰਿਸਪੈਕਟ ਕਰੋ। ਬਿੱਲਾ ਸਿੱਧੂ ਕੀ ਆਪਣੇ ਚਾਹਣ ਵਾਲਿਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਨੇ?
ਸੋ ਅਸੀਂ ਤੇ ਇਹੀ ਸੰਦੇਸ਼ ਦੇਣਾ ਚਾਹਾਂਗੇ ਜੀ, ਚੰਗਾ ਗਾਓ, ਚੰਗਾ ਸੁਣੋ, ਚੰਗੇ ਕੰਮ ਕਰੋ। ਸੋ ਬਾਕੀ ਬਹੁਤ ਬਹੁਤ ਧੰਨਵਾਦ ਜੀ ਸਭ ਦਾ।
ਜੀ।
ਸੋ
ਧੰਨਵਾਦ ਜੀ। ਸੋ ਮੈਂ ਦੱਸਣਾ ਚਾਹਾਂਗਾ ਕਿ ਬਾਈ ਸਟੇਜਾਂ ਤੇ ਜ਼ਰੂਰ ਗਾਇਆ, ਲੇਕਿਨ ਇੰਟਰਵਿਊ ਤੇ ਬਹੁਤ ਘੱਟ ਆਇਆ। ਫੋਨ ਨੰਬਰ ਵੀ ਬਾਈ ਜੀ ਮੈਂ ਚਾਹਾਂਗਾ ਆਪਣਾ ਦੱਸ ਦਿਓ ਜੀ।
ਸਾਡਾ ਨੰਬਰ ਹੈਗਾ ਜੀ 9321070002।
ਇੱਕ ਵਾਰ ਫੇਰ ਬੋਲ ਦਿਓ ਜੀ।
932110 ਜੀ 7002 ਜੀ।
ਕਿਆ ਬਾਤ ਹੈ ਜੀ। ਸੋ ਬਹੁਤ ਪਿਆਰੀ ਆਵਾਜ਼ ਵੀ, ਅੰਦਾਜ਼ ਵੀ ਸੀ ਅਤੇ ਅਜਿਹੇ ਫਨਕਾਰ ਜਿਹੜੇ ਦੋਸਤੋ ਛੋਟੇ ਪਿੰਡਾਂ ਚੋਂ ਉੱਠ ਕੇ, ਸਰਹੱਦੀ ਏਰੀਏ ਦੇ ਵਿੱਚੋਂ ਉੱਠ ਕੇ ਕੁਝ ਵੱਡਾ ਕਰਨ ਦੇ ਚਾਹਵਾਨ ਹੁੰਦੇ ਨੇ, ਤੁਹਾਡੀ ਵੀ ਸਪੋਰਟ ਦੀ ਜ਼ਰੂਰਤ ਹੁੰਦੀ ਹੈ। ਤੁਸੀਂ ਅਜਿਹੇ ਫਨਕਾਰਾਂ ਨੂੰ, ਕਲਾਕਾਰਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ।
ਤੇ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.